ਇਸ ਵਕਤ ਪੰਜਾਬ ਦਾ ਮਾਹੌਲ ਇਸ ਕਦਰ ਜਿਹੜਾ ਕਿ ਬਣਿਆ ਹੋਇਆ ਕਿ ਚਾਰੇ ਪਾਸੇ ਕ੍ਰਾਈਮ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਲਗਾਤਾਰ ਵੱਖ-ਵੱਖ ਸ਼ਹਿਰਾਂ, ਜ਼ਿਲ੍ਹਿਆਂ, ਹਲਕਿਆਂ ਦੇ ਵਿੱਚ ਗੋਲੀ ਚੱਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਇੱਕ ਦੂਜੇ ਦੇ ਉੱਤੇ ਜਿਹੜਾ ਕਿ ਗੋਲੀਆਂ ਚਲਾ ਕੇ ਹਮਲਾ ਕੀਤਾ ਜਾ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ 2-3 ਦਿਨਾਂ ਦੇ ਵਿੱਚ ਕਈ ਥਾਵਾਂ ਤੇ ਅਜਿਹੀਆਂ ਗੋਲੀ ਚੱਲਣ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਉੱਥੇ ਹੀ ਜੇਕਰ ਗੱਲ ਤਾਜ਼ੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਦੇ ਅਧੀਨ ਆਉਂਦੇ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਸਾਬਕਾ ਅਕਾਲੀ ਸਰਪੰਚ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉਸ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀ ਗਈਆਂ, ਜਿਸ ਦੌਰਾਨ ਸਾਬਕਾ ਅਕਾਲੀ ਸਰਪੰਚ ਦੀ ਮੌਤ ਹੋ ਗਈ ਹੈ। ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਕਿ ਇਸ ਪੂਰੀ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਦੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਉੱਥੇ ਹੀ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗੋਲੀ ਚੱਲਣ ਦੀ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਪੈਦਾ ਹੋ ਗਈ, ਜਿਸ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਵੀ ਡਰ ਦਾ ਮਾਹੌਲ ਲਗਾਤਾਰ ਬਣਦਾ ਜਾ ਰਿਹਾ, ਕਿਉਂਕਿ ਇੱਕ ਤੋਂ ਬਾਅਦ ਇੱਕ ਨਵੀਆਂ ਤੋਂ ਨਵੀਆਂ ਗੋਲੀ ਚੱਲਣ ਦੀਆਂ ਘਟਨਾਵਾਂ ਜਿਹੜੀਆਂ ਕਿ ਸਾਹਮਣੇ ਆ ਰਹੀਆਂ ਨੇ, ਜਿਸ ਕਰਕੇ ਚਾਰੇ ਪਾਸੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਕਿਤੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਵਾਸਤੇ ਜਿਹੜੇ ਕਿ ਗੋਲੀ ਚਲਾਈ ਜਾ ਰਹੀ ਹੈ, ਜਾਂ ਫਿਰ ਪੁਰਾਣੀ ਰੰਜਿਸ਼ ਦੇ ਚੱਲਦੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਜਾਂ ਫਿਰ ਫਿਰੌਤੀ ਨਾ ਦੇਣ ਦੇ ਚੱਲਦੇ ਵੀ ਜਿਹੜੇ ਕਿ ਗੋਲੀਬਾਰੀ ਕੀਤੀ ਜਾ ਰਹੀ ਹੈ। ਲਗਾਤਾਰ ਅਜਿਹੀਆਂ ਘਟਨਾਵਾਂ ਉਹ ਵਧਦੀਆਂ ਜਾ ਰਹੀ ਨੇ, ਤਾਂ ਇੱਥੇ ਵੀ ਜਦੋਂ ਮਾਹੌਲ ਉਹ ਉਸ ਵੇਲੇ ਦਹਿਸ਼ਤ ਦਾ ਪੈਦਾ ਹੋ ਜਾਂਦਾ ਜਦੋਂ ਇੱਥੇ ਗੋਲੀਆਂ ਚਲਾ ਕੇ ਸਾਬਕਾ ਅਕਾਲੀ ਸਰਪੰਚ ਨੂੰ ਨਿਸ਼ਾਨਾ ਬਣਾਇਆ ਤੇ ਉਸ ਦੀ ਮੌਤ ਹੋ ਗਈ ਤੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ।
ਮੇਰੇ ਮਾਸੜ ਜੀ ਹੀ ਜੀ ਉਹ।
ਕੀ ਕਾਰਨ ਹੋਇਆ ਸਾਰਾ ਜੀ, ਤੁਸੀਂ ਦੱਸੋ ਦੁਕਾਨ।
ਕਾਰਨ ਕੁਛ ਵੀ ਨਹੀਂ ਜੀ, ਇਹਨਾਂ ਦਾ ਬਾਹਰ ਇੱਕ ਰੈਸਟੋਰੈਂਟ ਹੈ ਇੱਥੇ, ਕਾਫੀ ਲੰਮਾ ਸਮਾਂ ਸਰਪੰਚ ਰਹੇ ਆ ਪਿੰਡ ਦੇ ਵਿੱਚ। ਉਹ ਤੋਂ ਬਾਅਦ ਚ ਇੱਥੇ ਆ ਗਏ ਆ। ਇੱਥੇ ਵੀ ਇਹ ਪੁਰਾਣੀ ਰੰਜਿਸ਼ ਹੈ, ਐਵੇਂ ਰੱਖੀ ਗਏ, ਕੋਈ ਗੱਲ ਨਹੀਂ ਕੋਈ ਬਾਤ ਨਹੀਂ। ਬੜਾ ਵਧੀਆ ਇਹਨਾਂ ਸਾਰੇ ਦਿਨ ਪਿੰਡ ਲੋਕਾਂ ਨਾਲ ਵਿਚਰਨਾ, ਕੋਈ ਗੱਲ ਨਹੀਂ ਬਾਤ ਨਹੀਂ। ਬੇਟਾ ਇੱਥੇ ਕੰਮ ਕਰਦਾ ਸੀ ਤੇ ਗੱਡੀ ਲਾਉਣ ਤੋਂ ਹੀ ਇਹਨਾਂ ਦੀ ਥੋੜੇ ਦਿਨ ਪਹਿਲਾਂ ਕੋਈ ਗੱਲ ਹੋਈ। ਗੱਡੀ ਵੀ ਇਹਨਾਂ ਦੇ ਪਲਾਟ ਗਾੜੀ ਨਹੀਂ ਲਾਈ ਉਹਨੇ, ਗਾੜੀ ਖਾਲੀ ਪਲਾਟ ਹੀ ਮੁੰਡੇ ਨੇ ਉੱਥੇ ਲਾਈ ਹੈ। ਇਹਨਾਂ ਮੁੜ ਕੇ ਉਹਦੇ ਸ਼ੀਸ਼ੇ ਸ਼ੂਸ਼ੇ ਭੰਨੇ ਆ। ਇਨਸਾਫ ਦੀ ਵੀ ਇਹਨਾਂ ਮੰਗ ਕੀਤੀ ਆ, ਉਦੋਂ ਵੀ ਕੋਈ ਇਨਸਾਫ ਇਹਨਾਂ ਨੂੰ ਮਿਲਿਆ ਨਹੀਂ ਆ। ਉਦੋਂ ਵੀ ਇਹਨਾਂ ਥਾਣੇ ਦਰਖਾਸਤ ਵੀ ਦਿੱਤੀ ਆ ਤੇ ਉਹ ਕਹਿੰਦਾ ਮੈਂ ਤੇ ਜੇ ਥਾਣੇ ਆਣਾ ਹੀ ਨਹੀਂ ਆ, ਜਦੋਂ ਕੋਈ ਕਰੂੰਗਾ ਉਦੋਂ ਥਾਣੇ ਆਉਂਗਾ, ਜੇ ਕੱਲ ਹੀ ਥਾਣੇ ਚਲੇ ਗਏ ਜੇ ਉਦੋਂ ਤੁਹਾਨੂੰ ਦੱਸੂਗਾ ਥਾਣੇ ਜਾ ਕੇ। ਤੇ ਹੁਣ ਰਾਤੀ ਕੋਈ ਗੱਲ ਨਹੀਂ ਬਾਤ ਨਹੀਂ, ਰਾਤੀ ਫੇਰ ਉਹਨੇ ਆਹ ਵਾਕਿਆ ਕਰ ਦਿੱਤਾ। ਅਸੀਂ ਤੇ ਚਾਹੁੰਦੇ ਆ ਜੀ ਇਹਦੀ ਇਨਸਾਫ ਦੀ ਮੰਗ ਆ ਵੀ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਜੀ, ਉਹਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਨ।
ਕੀ ਉਹਦੀ ਘਰ ਦੀ ਦਾ ਵੀ ਤੁਸੀਂ ਉਹਨਾਂ
ਬਹੁਤ ਵੱਡਾ ਰੋਲ ਆ ਜੀ ਘਰ ਚਲਾਉਣ ਦੇ ਵਿੱਚ, ਜਨਾਨੀ ਦਾ ਰੋਲ ਹੁੰਦਾ। ਇਹੋ ਹੀ ਜਨਾਨੀ ਜਿਹੜੀ ਆ, ਇਹ ਜਨਾਨੀ ਨੇ ਹੀ ਸਾਰਾ ਕੁਝ ਕਰਾਇਆ, ਜਨਾਨੀ ਨੇ ਹੀ ਇਹਨੂੰ ਡੱਕਿਆ ਨਹੀਂ ਆ, ਸਭ ਕੁਝ ਜਨਾਨੀ ਨੇ ਕੀਤਾ। ਉਹ ਆਪਣੇ ਸਹੁਰੇ ਘਰ ਰਹਿੰਦਾ ਸੀ, ਜਨਾਨੀ ਦੇ ਆਖੇ ਲੱਗਦਾ ਸੀ।
ਪਤਾ ਲੱਗਾ ਕਿ ਇਹ ਬੇਟਾ ਕਹਿ ਰਿਹਾ ਉਹਨਾਂ ਦਾ ਕਿ ਸ਼ੀਸ਼ਾ ਵੀ ਜਿਹੜਾ ਤੋੜਿਆ ਸੀਗਾ ਉਹ ਇਹਦੀ ਧਰਮ ਪਤਨੀ ਨੇ ਤੋੜਿਆ ਜਿਹੜੀ।
ਹਾਂਜੀ, ਉਹਦੀ ਸੀਸੀਟੀਵੀ ਸਾਰੀ ਫੁਟੇਜ ਵੀ ਜਿਹੜੀ ਆ ਉਹ ਪਹਿਲਾਂ ਮੰਨਦੀ ਨਹੀਂ ਸੀ, ਜਦੋਂ ਕਢਾਈ ਗਈ ਤਾਂ ਉਹਦੇ ਵਿੱਚ ਆਪ ਤੋੜਦੀ ਆ, ਪੂਰੀ ਸਾਫ਼ ਦਿਖੀ ਹੈ ਜੀ ਉਹ।
ਤੇ ਅਸੀਂ ਤੇ ਕਹਿੰਦੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਦੀ ਘਰ ਦੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਬਣਦਾ ਜਿਹੜਾ ਸਾਨੂੰ ਇਨਸਾਫ ਆ ਉਹ ਮਿਲੇ।
ਤੇ ਪੁਲਿਸ ਵੱਲੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ?
ਪਹਿਲਾਂ ਪੁਲਿਸ ਵੱਲੋਂ ਹੁਣ ਤੱਕ ਜੀ ਅਜੇ ਉਹਦੀ ਜਿਹੜੀ ਵਾਈਫ ਆ ਉਹਨੂੰ ਘਰ ਨਜ਼ਰਬੰਦ ਕੀਤਾ ਗਿਆ। ਉਹਨੂੰ ਗ੍ਰਿਫਤਾਰ ਕਰਕੇ ਤੇ ਉਹਨੂੰ ਗ੍ਰਿਫਤਾਰ ਕਰਨ, ਉਹਦੀ ਗ੍ਰਿਫਤਾਰੀ ਪਾਉਣ, ਉਹਨੂੰ ਸਾਰਾ ਪੁੱਛਣ ਵੀ ਕਿੱਥੇ ਆ। ਉਹਨੂੰ ਸਾਰਾ ਪਤਾ ਵਾ ਜੀ, ਉਹਨੂੰ ਫੋਨ ਆਉਂਦੇ ਆ, ਸਭ ਕੁਝ ਆਉਂਦਾ।
ਤੁਸੀਂ ਕਹਿਣਾ ਚਾਹੁੰਦੇ ਕਿ ਇਹਦੀ ਘਰਵਾਲੀ ਦਾ ਬਰਾਬਰ ਦੋਸ਼ ਆ ਤੇ ਉਹਨੂੰ ਪੁਲਿਸ ਨੇ ਅਜੇ ਤੱਕ ਹਿਰਾਸਤ ਵਿੱਚ ਨਹੀਂ ਲਿਆ?
ਪੂਰਾ ਜੀ, ਪੂਰਾ ਦੋਸ਼ ਹੈ ਜੀ। ਨਹੀਂ ਲਿਆ ਜੀ, ਨਹੀਂ ਲਿਆ।
ਪਰ ਇੱਥੇ ਪੁਲਿਸ ਵਾਲੇ ਕਹਿ ਰਹੇ ਕਿ ਉਹਨੂੰ ਇੱਕ ਹਸਪੀਟਲ ਵਿੱਚ ਖੜਿਆ ਗਿਆ, ਜਿੱਥੇ ਕਿ ਉਹ ਮਾਮੂਲੀ ਝਗੜੇ ਕਾਰਨ ਉਹਦੇ ਖਿੱਚ ਧੂਹ ਹੋਈ ਹੈ, ਜਿਹਦੇ ਘਰੋਂ ਜ਼ਖਮੀ ਹੋਈ ਤਾਂ ਹਸਪਤਾਲ ਪਹੁੰਚਾਇਆ ਗਿਆ। ਲੇਡੀ ਪੁਲਿਸ ਨਾਲ ਗਈ ਹੈ ਜੀ।
ਨਹੀਂ ਜੀ, ਕੋਈ ਖਿੱਚ ਧੂ ਨਹੀਂ ਹੋਈ, ਕੋਈ ਗੱਲ ਨਹੀਂ ਬਾਤ ਨਹੀਂ। ਜਿਸ ਟਾਈਮ ਅਸੀਂ ਇੱਥੋਂ ਲੱਦ ਕੇ ਖੜਿਆ ਆਪਣੇ ਮਾਸੜ ਜੀ ਨੂੰ, ਉਸ ਟਾਈਮ ਉਹ ਦੋਵੇਂ ਜੀ ਬੂਹੇ ਅਗਾੜੀ ਖਲੋਤੇ ਆ, ਵੇਂਹਦੇ ਰਹੇ ਆ। ਬੜੇ ਟੌਰ ਨਾਲ ਮਾਰ ਕੇ ਉਹ ਗਿਆ ਵਾ ਬੰਦਾ। ਐਡਾ ਵੱਡਾ ਵੇਖੋ ਕੰਮ ਹੋਇਆ ਵਾ ਤੇ ਪੁਲਿਸ ਉਹ ਅਜੇ ਵੀ ਆਂਦੀ ਆ ਵੀ ਉਹਨੂੰ ਕਾਹਦਾ ਖਿੱਚ ਧੂ ਹੋਈ? ਉਹਦੇ ਤੇ ਕਿਸੇ ਨੇ ਚਪੇੜ ਵੀ ਨਹੀਂ ਮਾਰੀ। ਸਾਡੇ ਕੋਲ ਤਾਂ ਅਸੀਂ ਆਪਣਾ ਬੰਦਾ ਬਚਾਉਣ ਡਏ ਅਸੀਂ, ਉਹਨਾਂ ਦਾ ਥੋੜਾ ਚੁੱਕਣਾ ਸੀ। ਅਸੀਂ ਉਹਨਾਂ ਨਾਲ ਖਿੱਚ ਧੂ ਕਾਹਦੀ ਕਰਨੀ ਸੀ ਜੀ? ਅਸੀਂ ਤੇ ਆਪਣਾ ਬਚਾਉਣ ਡਏ ਹਾਂ, ਸਾਡਾ ਬਚ। ਤੇ ਅਸੀਂ ਤੇ ਚਾਹੁੰਦੇ ਆ ਜੀ ਸਾਨੂੰ ਇਨਸਾਫ ਮਿਲੇ, ਛੇਤੀ ਤੋਂ ਛੇਤੀ ਇਨਸਾਫ ਦਵਾਇਆ ਜਾਵੇ।
ਇਹ ਜੀ ਜਿਹੜਾ ਮ੍ਰਿਤਕ ਆ ਕੁਲਵਿੰਦਰ ਸਿੰਘ ਸਾਬਕਾ ਸਰਪੰਚ ਤੇ ਸ਼ੁਭਮ ਸਹਿਪਾਲ ਜਿਹਨੇ ਇਹ ਕਤਲ ਕੀਤਾ, ਇਹ ਦੋਵੇਂ ਆਪਸ ਵਿੱਚ ਗੁਆਂਢੀ ਆ। ਇੱਕ ਦੀ ਜਿਹੜੀ ਸ਼ੁਭਮ ਆ, ਇਹਦੀ ਹੈਗੀ ਆ ਕੋਠੀ ਨੰਬਰ 185 ਤੇ ਮ੍ਰਿਤਕ ਕੁਲਵਿੰਦਰ ਸਿੰਘ ਦੀ ਜਿਹੜੀ ਕੋਠੀ ਨੰਬਰ 186 ਆ। ਇਹ ਆਪਸ ਵਿੱਚ ਗੁਆਂਢੀ, ਇਹਨਾਂ ਦੇ ਗੱਡੀਆਂ ਨੂੰ ਲਾਉਣ ਨੂੰ ਲੈ ਕੇ ਝਗੜਾ ਹੋਇਆ ਗਲੀ ਦੇ ਵਿੱਚ ਤੇ ਪਹਿਲਾਂ ਵੀ ਇਹਨਾਂ ਦਾ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਚੱਲਣ ਡਈ ਇਸੇ ਗੱਲ ਨੂੰ ਲੈ ਕੇ ਤੇ ਕੱਲ ਇਹਨਾਂ ਦੀ ਹੋਈ ਆ ਤਕਰਾਰਬਾਜ਼ੀ ਤੇ ਜਿਹੜਾ ਸ਼ੁਭਮ ਆ, ਇਹਨੇ ਦਸਤੀ ਪਿਸਟਲ ਨਾਲ ਸਾਬਕਾ ਸਰਪੰਚ ਕੁਲਵਿੰਦਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਉਹਦਾ ਕਤਲ ਕਰਤਾ।
ਸਰ, ਵਜ੍ਹਾ ਕੀ ਰਹੀ ਰਾਤ ਨੂੰ ਕੋਈ ਜਿਹੜੀ ਝਗੜਾ ਆਇਆ, ਉਸ ਦੀ ਵਜ੍ਹਾ ਕੀ ਸੀ?
ਵਜ੍ਹਾ ਰਾਤ ਬੱਤੀ ਖਰਾਬ ਸੀ ਤੋਂ ਬੱਤੀ ਖਰਾਬ ਨੂੰ ਕਰਕੇ ਜਿਹੜੀ ਉਹ ਪੌੜੀ ਲਾਈ ਉਹਨਾਂ ਨੇ ਸਾਬਕਾ ਸਰਪੰਚ ਕੁਲਵਿੰਦਰ ਸਿੰਘ ਨੇ, ਉਹ ਪੌੜੀ ਜਿਹੜੀ ਉਹਨੇ ਮੁੰਡੇ ਨੇ ਜਿਹੜੀ ਉਹ ਸੁੱਟਤੀ ਲਾਹ ਕੇ, ਇਸੇ ਗੱਲ ਨੂੰ ਲੈ ਕੇ ਇਹਨਾਂ ਦੀ ਤਕਰਾਰਬਾਜ਼ੀ ਹੋਈ ਹੈ।
FIR register ਕਰਤੀ?
ਹਾਂਜੀ, ਬਿਲਕੁਲ ਕਰਤੀ ਹੈ ਜੀ। 104 ਨੰਬਰ FIR, 103 1 35 BNS, 25 27 54 59 ਥਾਣਾ ਰਾਜਾ ਸਾਂਸੀ FIR lodge ਕਰ।
ਸਰ, ਦੋਸ਼ੀ ਗ੍ਰਿਫਤਾਰ ਕਰ ਲਿਆ ਕਿ ਨਹੀਂ?
ਦੋਸ਼ੀ ਨਹੀਂ ਹਾਲੇ ਗ੍ਰਿਫਤਾਰ, ਹਾਲੇ ਫਰਾਰ ਹੈ ਜੀ। ਉਹਦਾ ਕਰ ਰਹੇ ਆ, ਕਰਾਂਗੇ ਗ੍ਰਿਫਤਾਰ।
ਸਰ, ਉਸ ਦੀ ਵਾਈਫ ਦੀ ਵੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਆਈ ਹੋਵੇ?
ਹਾਂਜੀ, ਬਿਲਕੁਲ ਜੀ, ਉਹ ਵੀ ਨਾਮਜ਼ਦ ਹੈ ਮੁਕੱਦਮੇ 'ਚ।
ਦੋਵਾਂ ਤੇ?
ਦੋਵਾਂ ਤੇ, ਹਾਂਜੀ। ਉਹ ਉਹਨਾਂ ਦੇ ਨਾਲ ਵੀ ਇਹਨਾਂ ਦਾ ਝਗੜਾ ਜਿਹੜਾ ਉਹ ਹੋਇਆ ਹੈ ਇਕੱਠਿਆਂ ਦਾ।